ਨਹੀਂ, ਪਰ ਬਹੁਤ ਸਾਰੇ ਲੋਕ ਨਰਗਿਸ ਤੱਕ ਪਹੁੰਚੇ ਹੋਣਗੇ, ਫਿਰ ਉਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਜਵਾਬ ਦਿੱਤਾ? ਕਿਉਂਕਿ ਇੱਕ ਤਾਂ ਚਲੋ ਅਸੀਂ ਟਾਲਾ ਜਿਹਾ ਲਾ ਦਿੰਦੇ ਹਾਂ, ਇੱਕ ਕਿਸੇ ਨੂੰ ਅਸੀਂ ਜੁੱਤੀ ਦੇ ਨਾਲ ਜਵਾਬ ਦਿੰਦੇ ਹਾਂ। ਦੋਹਾਂ 'ਚ ਤੁਸੀਂ ਕਿਹਦੇ ਨਾਲ ਦਿੱਤਾ? ਕਈ ਵਾਰੀ ਭਰਾ ਕਹੇ ਤੂੰ ਮੰਨਦਾ ਨਹੀਂ ਫਿਰ।
ਹਾਂ, ਕਹਿ ਦਿੰਦੇ ਆ ਕਈ ਕਿ ਭਾਜੀ ਨਾ ਕਹੋ, ਤੇ ਮੈਂ ਕਿਹਾ ਹੁਣ ਤੈਨੂੰ ਭਰਾ ਮੈਂ। ਮੇਰੇ ਮਾਂ ਪਿਓ ਨੇ ਮੈਨੂੰ ਝੋਨਾ ਲਾ ਲਾ ਕੇ ਸਿਖਾਇਆ, ਬਹੁਤ ਔਖੇ ਦਿਨ ਵੇਖਿਆ।
ਜਾਂ ਤੁਸੀਂ ਬਾਪੂ ਜੀ ਨਾਲ ਇਹ ਗੱਲ ਕਰੀ ਵੀ ਇਹ ਚਾਰ ਕੁੜੀਆਂ ਕਿਸੇ ਮੁੰਡੇ ਦੀ ਝਾਕ ਦੇ ਵਿੱਚ ਹੋਈਆਂ, ਉਹ ਤੁਹਾਨੂੰ ਤੰਗ ਕਰਦੀਆਂ ਚੀਜ਼ਾਂ, ਜਾਂ ਫਿਰ ਲੱਗਦਾ ਵੀ ਸਾਡਾ ਭਰਾ ਹੋਣਾ ਚਾਹੀਦਾ ਸੀ?
ਪਾਪਾ ਜਿੱਦਾਂ ਪਹਿਲਾਂ ਪੇਂਟ ਦਾ ਕੰਮ ਕਰਦੇ ਹੁੰਦੇ ਸੀ, ਜਦੋਂ ਕੰਮ ਨਹੀਂ ਮਿਲਣਾ ਫਿਰ ਇਹਨਾਂ ਨੇ ਝੋਨਾ ਲਾਉਣਾ, ਤੇ ਕਈ ਵਾਰ ਜਿੱਦਾਂ ਘਰੇ ਲੋਕਾਂ ਦੇ ਕੱਪੜੇ ਵੀ ਪ੍ਰੈਸ ਕਰਦੇ ਹੁੰਦੇ ਸੀ ਮੇਰੇ ਮੰਮਾ।
ਪਰ ਤੁਸੀਂ ਆਪਦੇ ਆਪ ਦੇ ਵਿੱਚ ਕਿਵੇਂ ਸੋਚਿਆ ਵੀ ਹੁਣ ਮੈਂ ਮਿਹਨਤ ਕਰਨੀ ਹੈ, ਜੇ ਮੇਰੇ ਬਾਪ ਨੇ ਮੇਰੇ ਸਿਰ ਤੇ ਸੋਚਿਆ ਵੀ ਮੇਰੀ ਧੀ ਕਲਾਕਾਰ ਬਣੇ, ਤਾਂ ਉਹ ਚੀਜ਼ ਕਿਵੇਂ?
ਮੈਨੂੰ ਆਪ ਨੂੰ ਹੀ ਬੜਾ ਸ਼ੌਂਕ ਸੀ ਗਾਉਣ ਦਾ, ਬਹੁਤ ਜ਼ਿਆਦਾ। ਮਤਲਬ ਜਦੋਂ ਪਾਪਾ ਨੇ ਗਾਉਣਾ, ਪਾਪਾ ਮੈਨੂੰ ਦੱਸਦੇ, ਕਹਿੰਦੇ ਤੂੰ ਛੋਟੀ ਜਿਹੀ ਹੁੰਨੀ, ਤੂੰ ਮੇਰੇ ਨਾਲ ਗਾਣਾ ਗਾਉਂਦੀ ਹੁੰਨੀ ਸੀ। ਤੇ ਮਤਲਬ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਆ, ਜਿੱਦਾਂ ਮਤਲਬ ਜ਼ਿਆਦਾ ਪਿਆਰ ਮੇਰਾ ਪਾਪਾ ਨਾਲ ਆ, ਤੇ ਪਾਪਾ ਫਿਰ ਜੋ ਗੱਲ ਕਹਿੰਦੇ ਮੈਂ ਉਹੀ ਗੱਲ ਕਰਦੀ ਹਾਂ, ਮੰਨਦੀ ਹਾਂ। ਤੇ ਮੈਨੂੰ ਸਿੰਗਿੰਗ ਦਾ ਮਤਲਬ ਸ਼ੁਰੂ ਤੋਂ ਹੀ ਮੈਂ ਜਿੱਦਾਂ ਹੁਣ ਅਸੀਂ ਚਰਚ ਜਾਂਦੇ ਹੁੰਦੇ ਸੀ, ਉੱਥੇ ਉਹਨਾਂ ਨੇ ਕਹਿਣਾ ਕਿ ਚਲੋ ਇਹ ਹੁਣ ਆਹ ਕੁੜੀ ਗਾਊਗੀ, ਛੋਟੀ ਜਿਹੀ ਹੁੰਨੀ ਸੀ ਮੈਂ।
ਠੀਕ ਹੈ।
ਮੈਂ ਵੀ ਮਤਲਬ ਬੜਾ ਸ਼ੌਂਕ ਹੋਣਾ ਮੈਨੂੰ। ਕਈ ਵਾਰ ਤਾਂ ਮੈਨੂੰ ਟਾਈਮ ਦੇ ਦਿੰਦੇ ਹੁੰਦੇ ਸੀ, ਕਈ ਵਾਰ ਮੈਨੂੰ ਟਾਈਮ ਨਹੀਂ ਦੇਣਾ, ਮੈਂ ਸਟੇਜ ਤੇ ਆਪ ਹੀ ਮਾਈਕ ਖੋਹ ਕੇ ਆਪ ਹੀ ਗਾਣ ਲੱਗ ਪੈਣਾ। ਮਤਲਬ ਸ਼ੁਰੂ ਤੋਂ ਬੜਾ ਸ਼ੌਂਕ ਰਿਹਾ ਮੈਨੂੰ ਇਸ ਚੀਜ਼ ਦਾ।
ਮਿਊਜ਼ਿਕ ਦਾ ਸ਼ੌਂਕ ਰਿਹਾ।
ਬਹੁਤ ਜ਼ਿਆਦਾ।
ਨਹੀਂ ਚਲੋ ਵਧੀਆ। ਅੱਛਾ, ਫਿਰ ਹੁਣ ਜ਼ਿੰਦਗੀ ਦੇ ਵਿੱਚ, ਹੁਣ ਜਦੋਂ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਪਾਉਂਦੇ ਹੋ, ਤਾਂ ਇਹ ਪਹਿਲਾਂ ਰੋਕ ਟੋਕ ਵੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਪਰਿਵਾਰ ਨੇ ਜਾਂ ਰਿਸ਼ਤੇਦਾਰਾਂ ਨੇ, ਚਲੋ ਬਾਪ ਬੰਨੀਓ ਤਾਂ ਖੁੱਲ੍ਹ ਸੀ, ਉਹਨਾਂ ਦਾ ਕੀ ਰਿਐਕਸ਼ਨ ਸੀ ਵੀ ਜੇ ਕੁੜੀ ਸਟੇਜਾਂ 'ਤੇ ਜਾਊਗੀ, ਲੋਕ ਦੇਖਦੇ ਆ ਕੁੜੀ ਦੇ ਉੱਤੋਂ ਦੀ ਵੀ ਪੈਸੇ ਵੀ ਸਿੱਟਦੇ ਆ, ਕੋਈ ਸ਼ਰਾਬੀ ਵੀ ਹੁੰਦਾ, ਕਿਤੇ ਪੈਗ ਪੁਗ ਲੱਗੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਕਿਵੇਂ ਸੀ ਤੁਹਾਡੇ ਲਈ?
ਉਹ ਚੀਜ਼ਾਂ ਹੈਗੀਆਂ ਤੇ ਸੀ, ਪਰ ਕਹਿੰਦੇ ਹੁੰਦੇ ਨਾ ਵੀ ਜਿਹਦਾ ਰੱਬ ਜਿਹਦੇ ਵੱਲ ਹੋਵੇ, ਮੇਰਾ ਮਾਂ ਪਿਓ ਮੇਰੇ ਵੱਲ ਆ, ਮੈਨੂੰ ਲੋਕਾਂ ਦੀ ਮੈਂ ਕਦੀ ਪਰਵਾਹ ਹੀ ਨਹੀਂ ਕੀਤੀ, ਕਿਉਂਕਿ ਮੈਨੂੰ ਆਹ ਆ ਕਿ ਮੇਰੇ ਘਰ ਦੇ ਮੇਰੇ ਨਾਲ ਆ ਤੇ ਮੈਂ ਕਿਸੇ ਹੋਰ ਤੋਂ ਕੀ ਲੈਣਾ। ਮੇਰੇ ਪਾਪਾ ਕਹਿੰਦੇ ਕਿ ਜੋ ਤੇਰਾ ਦਿਲ ਕਰਦਾ ਤੂੰ ਕਰ।
ਅੱਛਾ, ਕਈ ਵਾਰੀ ਨਾ ਅਸੀਂ ਜ਼ਿੰਦਗੀ ਅਧੂਰੀ ਜਿਹੀ ਜਿਉਣ ਲੱਗ ਪੈਂਦੇ ਹਾਂ ਵੀ ਜਦੋਂ ਬਾਪੂ ਸਾਡਾ ਇਹ ਕਹਦੇ ਵੀ ਤੂੰ ਮੇਰੀ ਇੱਜ਼ਤ ਦਾ ਖਿਆਲ ਰੱਖਣਾ, ਜੇ ਉਹ ਹਨਾ, ਉਹ ਮੱਟ ਬਾਈ ਦਾ ਇੱਕ ਸ਼ੇਰ ਆ, ਉਹ ਕਹਿੰਦਾ ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਤਾਂ ਫਿਰ ਉਹ ਕਿਵੇਂ ਤੁਸੀਂ ਆਪਦੇ ਬਾਪ ਨੂੰ ਯਕੀਨ ਦਿਵਾਇਆ? ਕਿਉਂਕਿ ਜਵਾਨੀ ਸਾਰਿਆਂ ਤੇ ਚੜ੍ਹਦੀ ਹੈ, ਉਹ ਮੈਨੂੰ ਲੱਗਦੀ ਕੋਈ ਨਹੀਂ ਹੋਣਾ ਜਿਹਨੇ ਜ਼ਿੰਦਗੀ ਦੇ ਵਿੱਚ ਇਹ ਕਹੇ ਵੀ ਮੇਰੇ ਤੇ ਜਵਾਨੀ ਨਹੀਂ ਚੜ੍ਹੀ। ਤਾਂ ਫਿਰ ਉਦੋਂ ਆਪਣੇ ਫਾਦਰ ਸਾਹਿਬ ਨੂੰ ਕਿਵੇਂ ਤੁਸੀਂ ਯਕੀਨ ਦਿਵਾਇਆ ਵੀ ਮੈਂ ਤੇਰੀ ਲਾਡਲੀ ਧੀ ਹਾਂ, ਮੈਂ ਤੇਰਾ ਸਿਰ ਨੀਵਾਂ ਨਹੀਂ ਹੋਣ ਦਿੰਦੀ, ਚਾਹੇ ਤੂੰ ਮੈਨੂੰ ਮਤਲਬ ਕਿੱਥੇ ਮਰਜ਼ੀ ਮੈਂ ਹੋਵਾਂ, ਪਰ ਮੈਨੂੰ ਇਹ ਪਤਾ ਵੀ ਮੇਰੇ ਬਾਪ ਦੀ ਇੱਜ਼ਤ ਦਾ ਕੀ ਮੁੱਲ ਆ?
ਵੇਖੋ ਜੀ, ਜਦੋਂ ਬੰਦੇ ਨੇ ਗਰੀਬੀ ਵੇਖੀ ਹੋਵੇ ਨਾ, ਆਪਣੇ ਮਾਂ ਪਿਓ ਦੇ ਨਾਲ ਮਾੜੇ ਦਿਨ ਵੇਖੇ ਹੋਵੇ, ਹਰ ਇੱਕ ਚੀਜ਼ ਵੇਖੀ ਹੋਵੇ। ਮੇਰੇ ਮਾਂ ਪਿਓ ਨੇ ਮੈਨੂੰ ਝੋਨਾ ਲਾ ਲਾ ਕੇ ਸਿਖਾਇਆ, ਬਹੁਤ ਔਖੇ ਦਿਨ ਵੇਖੇ ਅਸੀਂ। ਆਪਣੀਆਂ ਮਤਲਬ ਘਰ ਦੀਆਂ ਚੀਜ਼ਾਂ ਵੇਚ-ਵੇਚ ਕੇ ਇਹਨਾਂ ਨੇ ਮੇਰੀਆਂ ਕਲਾਸਾਂ ਲਵਾਈਆਂ।
ਤੇ ਇਹ ਚਲੋ ਜਵਾਨੀ ਤੇ ਸਾਰਿਆਂ ਤੇ ਆਉਂਦੀ ਆ, ਪਰ ਉਹ ਕਹਿੰਦਾ ਹੁੰਦਾ ਨਾ ਕਿ ਜਿੰਨਾ ਤੱਕ ਬੰਦਾ ਸੈਟਲ ਨਾ ਨਾ ਹੋਵੇ, ਓਨਾ ਤੱਕ ਜਵਾਨੀ ਵੀ ਚੰਗੀ ਨਹੀਂ ਲੱਗਦੀ, ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ
ਜਦੋਂ ਬੰਦਾ ਲੈਵਲ ਤੇ ਪਹੁੰਚ ਜਾਂਦਾ ਫਿਰ ਆਪਣੀ ਜ਼ਿੰਦਗੀ ਜ਼ਰੂਰ ਜਿੰਦਾ, ਇਹ ਨਹੀਂ ਕਿ ਨਹੀਂ ਜਿੰਦਾ, ਆਪਣੀ ਜ਼ਿੰਦਗੀ ਜ਼ਰੂਰ ਜੀਊਗਾ ਉਹ ਬੰਦਾ।
ਹੂੰ ਠੀਕ ਹੈ। ਉਹ ਗਾਣਾ ਵੀ ਸੁਣਿਆ ਹੋਣਾ ਤੁਸੀਂ, ਕਾਹਤੋਂ ਆਈਆਂ ਗਰੀਬ ਤੇ ਜਵਾਨੀਆਂ ਨੀ ਫਿਕਰਾਂ 'ਚ ਮੁੱਕ ਜਾਏਂਗੀ।
<laughs> ਬਿਲਕੁਲ ਸਹੀ ਗੱਲ।
ਨਹੀਂ, ਪਰ ਬਾਪ ਜਿਹੜਾ ਹੁੰਦਾ ਉਹ ਤਾਂ ਬਹੁਤ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਜੱਦੋ-ਜਹਿਦ ਕਰਦਾ। ਉਹ ਆਪ ਇੱਕ ਰੋਟੀ ਘੱਟ ਖਾ ਲੇ, ਪਰ ਉਹਨੂੰ ਐ ਹੁੰਦਾ ਮੇਰੇ ਬੱਚੇ ਰੱਜ ਕੇ ਖਾਣ। ਫਿਰ ਆਪਦੇ ਬਾਪ ਦੇ ਉਹ ਸਿਦਕ ਨੂੰ, ਮਿਹਨਤ ਨੂੰ ਕਿਵੇਂ ਦੇਖਿਆ? ਚਲੋ ਝੋਨਾ ਉਹਨਾਂ ਨੇ ਲਾਇਆ, ਹੋਰ ਕੀ ਕੀ ਕੰਮ, ਕਿਹੜੇ ਕਿਹੜੇ ਪਾਪੜ ਤੁਹਾਡੀ ਕਾਮਯਾਬੀ ਲਈ ਵੇਲੇ ਉਹਨਾਂ ਨੇ?
ਪਾਪਾ ਜਿੱਦਾਂ ਪਹਿਲਾਂ ਪੇਂਟ ਦਾ ਕੰਮ ਕਰਦੇ ਹੁੰਦੇ ਸੀ, ਜਦੋਂ ਕੰਮ ਨਹੀਂ ਮਿਲਣਾ ਫਿਰ ਇਹਨਾਂ ਨੇ ਝੋਨਾ ਲਾਉਣਾ, ਤੇ ਕਈ ਵਾਰ ਜਿੱਦਾਂ ਘਰੇ ਲੋਕਾਂ ਦੇ ਕੱਪੜੇ ਵੀ ਪ੍ਰੈਸ ਕਰਦੇ ਹੁੰਦੇ ਸੀ ਮੇਰੇ ਮੰਮਾ, ਫਿਰ ਉਹਨਾਂ ਦੇ ਨਾਲ ਵੀ ਮੈਂ ਜਾਂਦੀ ਹੁੰਦੀ ਹਾਂ, ਲੋਕਾਂ ਘਰੋਂ ਕੱਪੜੇ ਲੈ ਕੇ ਆਉਣੇ।
ਹੂੰ ਹੂੰ
ਮਤਲਬ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਮੇਰੇ ਘਰਦਿਆਂ ਨੇ ਵੀ, ਮਤਲਬ ਬਹੁਤ ਜ਼ਿਆਦਾ ਵੱਡਾ ਸਹਿਯੋਗ ਮੇਰੇ ਪੇਰੈਂਟਸ ਦਾ ਕਿ ਜਿੰਨਾ ਕਰਕੇ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ।
ਹੂੰ ਅੱਛਾ, ਕਦੇ ਇਹ ਪਰਸਨਲ ਜਿਹਾ ਸਵਾਲ ਆ, ਕਦੇ ਉਹ ਦਿਨ ਵੀ ਆਏ ਵੀ ਜਦੋਂ ਕਿਤੇ ਵਿਆਹ ਵੂਹ ਤੇ ਜਾਣਾ ਤੇ ਫਿਰ ਕਈ ਵਾਰੀ ਐਂ ਜੇ ਹੁੰਦਾ ਵੀ ਕਿਸੇ ਦੇ ਮੰਗ ਲਓ ਕੱਪੜੇ, ਇਹੋ ਜਿਹੀ ਸਿਚੁਏਸ਼ਨ ਸੀ ਤੁਹਾਡੇ ਤੇ? ਮੈਂ ਵੈਸੇ ਜੇ ਤੁਸੀਂ ਇਹਦਾ ਜਵਾਬ ਦੇਣਾ ਦੇ ਸਕਦੇ ਹੋ, ਨਹੀਂ ਦੇਣਾ ਤੁਹਾਡਾ ਠੀਕ।
ਨਹੀਂ ਨਹੀਂ, ਮੈਂ ਜ਼ਰੂਰ ਦਊਂਗੀ, ਪਰ ਅੱਜ ਤੱਕ ਇਹ ਨੌਬਤ ਆਉਣ ਨਹੀਂ ਦਿੱਤੀ ਮੇਰੇ ਪਿਓ ਨੇ, ਕਿਉਂਕਿ ਉਹਨਾਂ ਨੇ ਲਾਡ ਲਿਆ ਸਾਨੂੰ ਰੱਖਿਆ ਹੈ, ਚਲੋ ਲਾਡ ਲਿਆ ਸੀ, ਪਰ ਇਹੋ ਜਿਹਾ ਕਦੀ ਸੀਨ ਨਹੀਂ ਆਉਣ ਦਿੱਤਾ ਕਿ ਅਸੀਂ ਕਿਸੇ ਦੇ ਕੱਪੜੇ ਮੰਗ ਕੇ ਪਾਈਏ।
ਮੈਂ ਇਸੇ ਲਈ ਪੁੱਛਿਆ ਸੀਗਾ।
ਪਾਪਾ ਕਹਿੰਦੇ ਮੈਂ ਜੋ ਮਰਜ਼ੀ ਕਰਾਂ ਪਰ ਆਪਣੇ ਬੱਚਿਆਂ ਨੂੰ ਆਹ ਦਿਨ ਨਹੀਂ ਦੇਖਣ ਦਊਂਗਾ, ਭਾਵੇਂ ਜਿੰਨੀ ਮਰਜ਼ੀ ਗਰੀਬੀ ਸੀ, ਪਰ ਮਤਲਬ ਸਾਡੇ ਪਿਓ ਨੇ ਕਦੀ ਸਾਨੂੰ ਭੁੱਖਿਆਂ ਨਹੀਂ ਸੌਣ ਦਿੱਤਾ, ਇਹੋ ਜਿਹੀ ਨੌਬਤ ਨਹੀਂ ਆਉਣ ਦਿੱਤੀ।
ਕਿਆ ਬਾਤ। ਤੇ ਹੁਣ ਕਿਵੇਂ ਲੱਗਦਾ ਜਦੋਂ ਹੁਣ ਬਾਪੂ ਨੂੰ ਸਟੇਜਾਂ ਤੇ ਨਾਲ ਲੈ ਕੇ ਜਾਂਦੇ ਹੋ?
ਬੜਾ ਮਾਣ, ਮਤਲਬ ਉਹ ਮਹਿਸੂਸ ਕਰਦੇ ਹੋਣਗੇ, ਪਰ ਮੈਨੂੰ ਖੁਸ਼ੀ ਹੁੰਦੀ ਆ, ਕਹਿੰਦੇ ਵੀ ਆ ਕਿ ਸਾਨੂੰ ਮਾਣ ਹੈ ਆਪਣੀਆਂ ਧੀਆਂ 'ਤੇ, ਪਰ ਮੈਨੂੰ ਆਹ ਬੜੀ ਖੁਸ਼ੀ ਹੁੰਦੀ ਆ ਕਿ ਮੇਰਾ ਮਾਂ ਪਿਓ ਮਤਲਬ ਖੁਸ਼ ਆ ਤੇ ਅਸੀਂ ਜਿੰਨਾ ਕੁ ਹੋ ਸਕਦਾ ਕਰਨ ਦੇ ਉਹਨਾਂ ਲਈ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸ਼ੁਰੂ ਦੇ ਵਿੱਚ ਕਿਵੇਂ, ਇੱਕ ਦੋ ਗੱਲਾਂ ਹੋਰ ਮੇਰੇ ਮਨ 'ਚ ਨੇ ਵੀ ਕਿਵੇਂ ਲੱਗਦਾ ਹੁੰਦਾ ਸੀ ਜਦੋਂ ਤੁਸੀਂ ਦੱਸਿਆ ਵੀ ਬਾਪੂ ਝੋਨਾ ਲਾਉਂਦਾ ਹੁੰਦਾ ਸੀ, ਤਾਂ ਧੀ ਦਾ ਜਿਹੜਾ ਸੁਪਨਾ ਹੁੰਦਾ ਉਹ ਤਾਂ ਉਹਦੀ ਤਾਂ ਮਰਦੇ ਦਮ ਤੱਕ ਉਹ ਤਾਂ ਬਾਪ ਦਾ ਨਾਂ ਰੱਟਦੀ ਆ, ਤਾਂ ਤੁਹਾਡੇ ਮਨ ਦੇ ਵਿੱਚ ਉਦੋਂ ਫਿਰ ਕਦੇ ਆਉਂਦਾ ਸੀ ਵੀ ਜੇ ਮਾੜਾ ਜਿਹਾ ਕਿਤੇ ਸੂਤ ਲੱਗ ਗਿਆ ਤਾਂ ਬਾਪੂ ਨੂੰ ਐਸ਼ ਕਰਾਉਣੀ ਆ, ਤੇ ਉਦੋਂ ਕਿਹੋ ਜਿਹੇ ਸੁਪਨੇ ਸੀ ਤੁਹਾਡੇ ਫਿਰ?
ਬਿਲਕੁਲ ਬਿਲਕੁਲ। ਬਸ ਮੈਂ ਤਾਂ ਆਪਣੀ ਮਿਹਨਤ ਹੀ ਕੀਤੀ ਆ ਜੀ, ਮੈਨੂੰ ਯਕੀਨ ਹੀ ਆਪਣੀ ਮਿਹਨਤ 'ਤੇ ਕਿ ਮੈਂ ਆਹ ਕੰਮ ਕਰੂੰਗੀ ਤੇ ਮੈਂ ਆਪਣੇ ਪੇਰੈਂਟਸ ਦੇ ਸੁਪਨੇ ਪੂਰੇ ਕਰੂੰਗੀ।
ਠੀਕ ਹੈ। ਅੱਛਾ, ਜਦੋਂ ਇਸ ਲਾਈਨ ਦੇ ਵਿੱਚ ਆਉਂਦੇ ਹੋ, ਇਹ ਬੜੀ ਮਗਰਮੱਛਾਂ ਦੇ ਨਾਲ ਭਰੀ ਹੋਈ ਲਾਈਨ ਆ, ਇਹਦੇ ਵਿੱਚ ਬਹੁਤ ਵੱਡਾ ਸਮੁੰਦਰ ਆ ਜਿਹਦੇ ਵਿੱਚ ਘੜਿਆਲ, ਮਗਰਮੱਛ, ਬਹੁਤ ਸਾਰੇ ਲੁਟੇਰੇ ਬੈਠੇ ਨੇ।
ਬਿਲਕੁਲ
ਤੁਹਾਡਾ ਕੀ ਜਿਹਾ ਸਬੱਬ ਰਿਹਾ? ਕਿਉਂਕਿ ਜਦੋਂ ਕੁੜੀ, ਚਲੋ ਤੁਸੀਂ ਬਣਦੇ ਤਣਦੇ ਹੋ ਇਹ 'ਚ ਨੋ ਡਾਊਟ ਹਨਾ, ਤਾਂ ਬਹੁਤ ਸਾਰੇ ਲੋਕਾਂ ਨੂੰ ਵੱਡੇ ਸੁਪਨੇ ਦਿਖਾਉਣ ਦੀ ਆਦਤ ਹੁੰਦੀ ਹੈ, ਇਹ ਤੁਹਾਡੇ ਤੱਕ ਸਾਰੀਆਂ ਗੱਲਾਂ ਪਹੁੰਚੀਆਂ?
ਬਿਲਕੁਲ ਹੋਈਆਂ ਜੀ। ਹਰ ਇੱਕ ਚੀਜ਼ ਹੁੰਦੀ ਹੈ, ਇੱਕ ਆਰਟਿਸਟ ਨੂੰ ਆਹ ਹੁੰਦਾ ਹੈ ਕਿ ਚਲੋ ਯਾਰ ਅਸੀਂ ਸੈਟਲ ਹੋ ਜਾਈਏ, ਸਾਡਾ ਨਾਮ ਬਣ ਜੇ ਇੱਦਾਂ ਉੱਦਾਂ, ਪਰ ਗੱਲ ਆਹ ਹੁੰਦੀ ਨਾ ਕਿ ਪਿੱਛੇ ਜੇ ਬੰਦਾ ਸਿਖਾਉਣ ਵਾਲਾ ਸਮਝਾਉਣ ਵਾਲਾ ਹੋਵੇ ਨਾ, ਫਿਰ ਬੰਦਾ ਉਹੋ ਜਿਹੇ ਕੰਮਾਂ 'ਚ ਨਹੀਂ ਪੈਂਦਾ।
ਹੂੰ ਹੂੰ
ਸਾਡੇ ਪਿਓ ਨੂੰ ਆਹ ਗੱਲ ਆਖੀ ਆ ਕਿ ਇੱਜ਼ਤ ਦੀ ਰੋਟੀ ਖਾਣੀ ਆ, ਕਦੀ ਅਸੀਂ ਉਹ ਕੰਮ ਨਹੀਂ ਕਰਨਾ ਵੀ ਜਿਹਦੇ ਕਰਕੇ ਸਾਡੀ ਇੱਜ਼ਤ ਖਰਾਬ ਹੋ ਜਾਏ ਤੇ ਅਸੀਂ ਆਪਣੀ ਜ਼ਿੰਦਗੀ ਵਧੀਆ ਜੀਏ।
ਹੂੰ
ਪਾਪਾ ਕਹਿੰਦੇ ਦੋ ਰੋਟੀਆਂ ਘੱਟ ਖਾ ਲਾਂਗੇ ਪਰ ਖਾਣੀਆਂ ਇੱਜ਼ਤ ਦੀਆਂ ਹੀ ਆ, ਕਦੀ ਉਹੋ ਜਿਹਾ ਕੰਮ ਨਹੀਂ ਕਰਨਾ ਵੀ ਜਿਹਦੇ ਨਾਲ ਸਾਡੀ ਇੱਜ਼ਤ ਖਰਾਬ ਹੋਵੇ।
ਹੂੰ ਨਹੀਂ, ਪਰ ਬਹੁਤ ਸਾਰੇ ਲੋਕ ਨਰਗਿਸ ਤੱਕ ਪਹੁੰਚੇ ਹੋਣਗੇ, ਫਿਰ ਉਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਜਵਾਬ ਦਿੱਤਾ? ਕਿਉਂਕਿ ਇੱਕ ਤਾਂ ਚਲੋ ਅਸੀਂ ਟਾਲਾ ਜਿਹਾ ਲਾ ਦਿੰਦੇ ਹਾਂ, ਇੱਕ ਕਿਸੇ ਨੂੰ ਅਸੀਂ ਜੁੱਤੀ ਦੇ ਨਾਲ ਜਵਾਬ ਦਿੰਦੇ ਹਾਂ, ਦੋਹਾਂ 'ਚ ਤੁਸੀਂ ਕਿਹਦੇ ਨਾਲ ਦਿੱਤਾ?
ਫਿਲਹਾਲ ਮੂੰਹ ਨਾਲ ਹੀ ਦਿੱਤਾ।
ਨਹੀਂ, ਕਿਸੇ ਨੇ ਉਸ ਲੈਵਲ ਤੱਕ ਪਹੁੰਚਿਆ ਵੀ ਜਿਹਨੂੰ ਜੁੱਤੀਆਂ ਮਾਰਨੀਆਂ ਪਈਆਂ ਹੁਣ?
ਹਾਂ, ਹੈਗਾ ਸੀ ਕੋਈ ਬੰਦਾ, ਚਲੋ ਪਾਪਾ ਨੂੰ ਹੀ ਡਾਇਰੈਕਟ ਕਾਲ ਆਈ ਸੀ, ਮੈਂ ਨਾਮ ਨਹੀਂ ਲੈਣਾ ਕਿਸੇ ਦਾ ਵੀ।
ਨਹੀਂ ਕੋਈ। ਹੂੰ
ਤੇ ਮਤਲਬ ਉਹਨਾਂ ਨੇ ਡਾਇਰੈਕਟ ਆਹੀ ਸ਼ਰੇਆਮ ਗੱਲ ਕੀਤੀ ਕਿ ਮਤਲਬ ਸਾਨੂੰ ਤੁਹਾਡੀ ਗੁੜੀਆ ਦਾ ਰਿਸ਼ਤਾ ਚਾਹੀਦਾ ਵਾ, ਹੋਰ ਤੇ ਚਲੋ ਕੋਈ ਗੱਲ ਕੀਤੀ ਨਹੀਂ, ਆਹੀ ਗੱਲ ਕਰਤੀ।
ਹੂੰ ਹੂੰ
ਤੇ ਪਾਪਾ ਕਹਿੰਦੇ ਵੀ ਭਾਜੀ ਤੁਸੀਂ ਸਮਝਦਾਰ ਜੇ, ਸਿਆਣੇ ਜੇ, ਤੇ ਅਕਲ ਮੈਨੂੰ ਲੱਗਦਾ ਫਿਰ ਤੁਹਾਡੀ ਓਨੀ ਕੁ ਆ, ਸਿਆਣੇ ਤੁਸੀਂ ਹੈ ਨਹੀਂ, ਲੱਗਣ ਨਹੀਂ ਦੇ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ।
ਹੂੰ ਹੂੰ ਹੂੰ
ਕਿਉਂਕਿ ਇਹੋ ਜਿਹੀਆਂ ਗੱਲਾਂ ਮੈਂ ਮਤਲਬ ਕਦੀ ਕਿਸੇ ਦੀ ਕਾਲ ਨਹੀਂ ਅਟੈਂਡ ਕੀਤੀ, ਮਤਲਬ ਕੋਈ ਆਰਟਿਸਟ ਮੈਨੂੰ ਕਰਦੇ ਜਾਂ ਕੋਈ ਵੀ ਹਨਾ ਕਰਦੇ, ਮੈਂ ਸਿਰਫ ਉਹਦੇ ਨਾਲ ਹੀ ਗੱਲ ਕਰਦੀ।
ਹੂੰ
ਇਹੋ ਜਿਹੇ ਬੰਦੇ ਕਈ ਹੁੰਦੇ ਵੀ ਮਤਲਬ ਗਲਤ ਗੱਲਾਂ ਵੀ ਕਰਨ ਲੱਗ ਪੈਂਦੇ ਆ। ਹੁਣ ਇਹ Industry ਆ ਤੇ ਮੈਂ ਝੂਠ ਨਹੀਂ ਬੋਲਦੀ, ਸਾਡੇ ਨਾਲ ਇਹ ਚੀਜ਼ਾਂ ਹੋ ਚੁੱਕੀਆਂ ਨੇ।
ਹੂੰ ਹੂੰ ਠੀਕ ਹੈ।
ਤੇ ਫਿਰ ਉਹ ਬੰਦੇ ਨੂੰ ਅਸੀਂ ਕਹਿ ਦਈਦਾ ਹੁੰਦਾ ਵੀ ਭਰਾ ਤੂੰ ਆਪਣੇ ਘਰ ਤੇ ਅਸੀਂ ਆਪਣੇ ਘਰ, ਅਸੀਂ ਤੁਹਾਡੇ ਨਾਲ ਕੰਮ ਨਹੀਂ ਕਰ ਸਕਦੇ।
ਨਹੀਂ ਉਹ ਪਰ ਉਹ ਕਈ ਵਾਰੀ ਭਰਾ ਕਹੇ ਤੋਂ ਮੰਨਦਾ ਨਹੀਂ ਫਿਰ।
ਹਾਂ, ਕਹਿ ਦਿੰਦੇ ਆ ਕਈ ਕਿ ਭਾਜੀ ਨਾ ਕਹੋ, ਤੇ ਮੈਂ ਕਿਹਾ ਹੁਣ ਤੈਨੂੰ ਭਰਾ ਮੈਂ
<laughs> ਹਾਂ,
ਤੁਹਾਨੂੰ ਪਤਾ ਹੀ ਆ ਫਿਰ ਬੰਦੇ ਨੂੰ ਥੋੜਾ ਆਪਣੇ ਆਪ 'ਚ ਵੀ ਆਉਣਾ ਪੈਂਦਾ।
ਨਹੀਂ, ਇਸ ਮਾਨਸਿਕਤਾ ਨੂੰ ਤੁਸੀਂ ਕਿਵੇਂ ਸਮਝਿਆ ਵੀ ਜਿਹੜੇ ਮੁੰਡੇ ਨੇ ਹਨਾ, ਵੀ ਉਹ ਹਰ ਇੱਕ ਦੇ ਆਪਦੇ ਵੀ ਧੀ ਭੈਣ ਹੁੰਦੀ ਆ, ਪਰ ਉਹ ਕਿਸੇ ਦੀ ਕੁੜੀ ਨੂੰ ਖਿਡੌਣਾ ਜਾਂ ਕਿਉਂ ਸਮਝ ਲੈਂਦਾ?
ਉਹ ਫਿਰ ਜਿੰਨਾ ਕੁ ਉਹਨਾਂ ਨੂੰ ਸਿੱਖਿਆ ਹੁੰਦਾ ਆ, ਜਿੰਨੀ ਕੁ ਉਹਨਾਂ ਦੀ ਕੀ ਕਹਿੰਦੇ ਹੁੰਦੇ ਆ ਫਿਤਰਤ ਹੁੰਦੀ ਆ, ਜੋ ਫਿਤਰਤ 'ਚ ਉਹਨਾਂ ਦੀ ਹੈਗਾ, ਫਿਰ ਉਹ ਦਿਖਾ ਦਿੰਦੇ ਆਪਣੀ।
ਹੂੰ। ਅੱਛਾ, ਕਦੇ ਰੱਖੜੀ ਵਾਲੇ ਦਿਨ ਤੇ ਕੋਈ ਮਨ ਖਰਾਬ ਹੋਇਆ ਕਦੇ?
ਨਹੀਂ, ਮਨ ਤਾਂ ਨਹੀਂ ਖਰਾਬ ਹੋਇਆ, ਚਲੋ ਆਪਣੇ ਦਿਲ 'ਚ ਸੋਚ ਲਈਦਾ, ਪਰ ਅਸੀਂ ਆਪਣੇ ਪਾਪਾ ਨੂੰ ਹੀ ਰੱਖੜੀ ਬੰਨ੍ਹਦੇ ਆ।
ਨਹੀਂ, ਉਹ ਮੇਰਾ ਵੈਸੇ ਸਵਾਲ ਆ ਵੀ ਕਈ ਵਾਰੀ ਇਹ ਹੁੰਦਾ ਵੀ ਜਿੱਦਾਂ ਕਈ ਵਾਰੀ ਭੈਣ ਨਹੀਂ ਹੁੰਦਾ ਸੀ ਤਾਂ ਕੁੜੀਆਂ ਬਾਪੂ ਦੇ ਵੀ ਰੱਖੜੀ ਬੰਨ੍ਹਦੀਆਂ।
ਹਾਂ
ਮਤਲਬ ਮੇਰੇ ਕਹਿਣ ਦਾ ਮਤਲਬ ਵੀ ਤੁਸੀਂ ਉਸ ਰਿਸ਼ਤਿਆਂ ਨੂੰ ਕਿਵੇਂ ਮੰਨਿਆ ਵੀ ਜਿਹੜੇ ਕਈ ਇਹ ਕਹਿੰਦੇ ਆ ਬਈ ਵੀ ਨਰਗਿਸ ਅਸੀਂ ਤੇਰੇ ਭਰਾਵਾਂ ਤੋਂ ਵੀ ਵੱਧ ਕੇ ਆ, ਪਰ ਜਦੋਂ ਲੋੜ ਪਈ ਆ ਮੌਕੇ ਤੇ ਇੱਕ ਵੀ ਨਹੀਂ ਆਉਂਦਾ, ਜਿਹੜੇ ਰੱਖੜੀਆਂ ਬਣਾ ਤੱਕ ਕੇ ਮੁੜ ਕੇ ਪਤਾ ਹੀ ਨਹੀਂ ਲੱਗਦਾ ਕਿਹੜੀ ਦੁਨੀਆ 'ਚ ਗਵਾਚ ਗਏ।
ਹਾਂ, ਮੈਂ ਜ਼ਿੰਦਗੀ 'ਚ ਇੱਕੋ ਹੀ ਭਰਾ ਬਣਾਇਆ ਸੀ, 14 ਸਾਲ ਮੈਂ ਉਹਨੂੰ ਰੱਖੜੀ ਬੰਨੀ ਆ। ਉਹ ਹਰ ਇੱਕ ਜਗ੍ਹਾ ਮੇਰੇ ਨਾਲ ਖਲੋਤਾ ਸੀ, ਹਰ ਇੱਕ ਜਗ੍ਹਾ।
ਹੂੰ ਹੂੰ ਠੀਕ ਹੈ,
ਅੰਮੂ ਖਾਨ ਉਹਦਾ ਨਾਮ ਆ। ਹੁਣ ਤਾਂ ਉਹਨਾਂ ਦੀ ਡੈਥ ਹੋ ਗਈ ਆ, ਥੋੜਾ ਟਾਈਮ ਹੋਇਆ ਹੈ।
ਠੀਕ ਹੈ,
ਫਿਰ ਉਹ ਚਲ ਗਿਆ ਤੇ ਦਿਲ ਹੀ ਨਹੀਂ ਕੀਤਾ ਕਿਸੇ ਨੂੰ ਭਰਾ ਬਣਾਉਣ ਦਾ, ਕਿਉਂਕਿ ਉਹ ਇੰਨਾ ਕੁ ਜ਼ਿਆਦਾ ਉਹਨੇ ਮੇਰਾ ਸਾਥ ਦਿੱਤਾ ਨਾ, ਮਤਲਬ ਮੈਂ ਕਹਿੰਦੀ ਕਿ ਜੇ ਮੇਰਾ ਸਕਾ ਭਰਾ ਵੀ ਹੁੰਦਾ ਨਾ, ਉਹਨੇ ਵੀ ਨਹੀਂ ਮੇਰਾ ਸਾਥ ਦੇਣਾ ਜਿੰਨਾ ਉਹ ਬੰਦਾ ਖਲੋਤਾ ਮੇਰੇ ਨਾਲ।
ਠੀਕ ਹੈ। ਉਹ ਤੇ ਤੁਸੀਂ ਮੰਨਦੇ ਹੋ ਵੀ ਕਈ ਰਿਸ਼ਤੇ ਖੂਨ ਦੇ ਰਿਸ਼ਤੇ ਤੋਂ ਵੀ ਵੱਧ ਹੁੰਦੇ ਆ?
ਹਾਂ, ਬਿਲਕੁਲ ਮੰਨਦੀ ਹਾਂ ਜੀ ਮੈਂ, ਬਿਲਕੁਲ।
ਠੀਕ ਹੈ। ਚਲੋ ਮੈਂ ਚਾਹੁੰਦਾ ਹੁਣ ਇੱਕ ਗਾਣਾ ਉਦਾਸੀ ਦੇ ਰੰਗ ਦੇ ਵਾਲਾ ਵੀ ਜੇ ਤੁਸੀਂ ਸੁਣਾਓ ਤਾਂ। ਅੱਖਾਂ ਜਿਹੀਆਂ ਕਿਉਂ ਭਰੀਆਂ ਹੋਈਆਂ ਨੇ, ਮੈਨੂੰ ਐਂ ਲੱਗ ਰਿਹਾ।
ਅੱਖਾਂ ਬਸ ਇਦਾਂ ਹੀ ਥੋੜਾ ਬਹੁਤ।
ਨਹੀਂ ਨਹੀਂ ਨਹੀਂ, ਚਲੋ ਇਹ ਸੁਰਮੇ ਨਾਲ ਲੱਦੀਆਂ ਰਹਿਣ ਤੇ ਪਾਣੀ ਘੱਟ ਆਵੇ ਇਹਨਾਂ 'ਚ। ਤੇ ਗਾਣਾ ਕੋਈ ਜਿਹੜਾ ਤੁਸੀਂ, ਮੈਂ ਕਹਿੰਦਾ ਨਛੱਤਰ ਗਿੱਲ ਵਾਲਾ ਉਹ ਸੁਣਾ ਦਿਓ, ਬਹਾਰਾਂ ਵਾਲੀ ਰੁੱਤੇ ਕਿਹੜਾ।
ਜੀ ਜੀ, ਇਨਸ਼ਾਅੱਲਾ, ਜ਼ਰੂਰ ਜੀ, ਜ਼ਰੂਰ।
ਬਹਾਰਾਂ ਵਾਲੀ ਰੁੱਤੇ ਕਿਹੜਾ ਮੰਗਦਾ ਉਜਾੜ ਨੀ, ਹਾਸਿਆਂ ਦੇ ਫੁੱਲ ਕਿਹੜੀ ਨੇਰੀ ਗਈ ਝਾੜ ਨੀ। ਹੁਣ ਟਾਹਣੀਆਂ ਨੂੰ ਕਾਹਦਾ, ਹੁਣ ਟਾਹਣੀਆਂ ਨੂੰ ਕਾਹਦਾ, ਹੁਣ ਟਾਹਣੀਆਂ ਨੂੰ ਕਾਹਦਾ ਪੈਗਾਮ ਆਊਗਾ। ਦੁੱਖ ਦੱਸਣ ਲੱਗੇ ਤਾਂ ਤੇਰਾ ਨਾਮ ਆਊਗਾ, ਦੁੱਖ ਦੱਸਣ ਲੱਗੇ ਤਾਂ ਤੇਰਾ ਨਾਮ ਆਊਗਾ।
ਕਿਆ ਬਾਤ ਹੈ।